ਜਿੰਦਾਬਾਦ, ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਰਿੰਦਰ ਭਾਈ ਮੋਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਰਿੰਦਰ ਭਾਈ ਮੋਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਰਿੰਦਰ ਭਾਈ ਮੋਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੇ ਨੇਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਜਨਤਾ ਪਾਰਟੀ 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 ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੂਰੇ ਦੇਸ਼ ਵਾਸਤੇ ਔਰ ਭਾਰਤੀ ਜਨਤਾ ਪਾਰਟੀ ਵਾਸਤੇ ਐਨਡੀਏ ਭਾਰਤੀ ਜਨਤਾ ਪਾਰਟੀ ਪ੍ਰਚੰਡ ਜੀਤ ਹਾਸਲ ਕਰ ਰਹੀ ਹੈ। ਵਿਰੋਧੀ ਪਾਰਟੀਆਂ ਦਾ ਸੁਪਨਾ ਸਾਫ਼ ਕਰਤਾ। ਅੱਜ ਤੱਕ ਬਿਹਾਰ ਦੇ ਵਿੱਚ ਐਡੀ ਵੱਡੀ ਜਿੱਤ ਨਹੀਂ ਮਿਲੀ। ਇਹ ਸਾਡੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਦੀਆਂ।
ਹਾਂਜੀ ਪ੍ਰਧਾਨ ਜੀ, ਅੱਜ ਲੱਡੂ ਵੰਡ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਅੱਜ ਬਿਹਾਰ ਵਿੱਚ ਐਨਡੀਏ ਦੀ ਬਹੁਤ ਵੱਡੀ ਇਤਿਹਾਸਿਕ ਜਿੱਤ ਹੋਈ ਹੈ, ਜਿਹੜੀ ਕਿ ਦੋ ਸੌ ਅੱਜ ਤੱਕ ਮੈਂ ਜਿਹੜੀ ਨਿਊਜ਼ ਤੇ ਦੇਖ ਕੇ ਆਇਆ, ਦੋ ਸੌ ਅੱਠ ਸੀਟਾਂ ਦਿਖਾ ਰਿਹਾ। ਮੈਂ ਕਹਿ ਸਕਦਾ ਦੋ ਸੌ ਅੱਠ ਤੋਂ ਵੀ ਉੱਪਰ ਜਾਏਗੀ ਐਨਡੀਏ। ਤੇ ਮੈਂ ਕਹਿ ਸਕਦਾ ਅੱਜ ਐਨਡੀਏ ਦੀ ਇੰਨੇ ਸਾਲਾਂ ਤੋਂ ਸਰਕਾਰ ਬਣ ਰਹੀ ਹੈ, ਉਹ ਸਾਡੇ ਯ- ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਨੀਤੀਆਂ ਅਹ, ਕਾਰਨ ਅੱਜ ਪੂਰੇ, ਮੈਂ ਕਹਿ ਸਕਦਾ ਪੂਰੇ ਹਿੰਦੁਸਤਾਨ ਵਿੱਚ ਤਕਰੀਬਨ ਸਟੇਟਾਂ 'ਚ ਐਨਡੀਏ ਦੀ ਸਰਕਾਰ ਬਣ ਰਹੀ ਹੈ। ਤੇ ਮੈਂ ਆਪਣੇ ਵੱਲੋਂ, ਆਪਣੇ ਜਿੰਨੇ ਵੀ ਹਲਕਾ ਰਾਜਪੁਰਾ ਦੇ ਜਿੰਨੇ ਵੀ ਕਾਰਜਕਰਤਾ ਨੇ ਤੇ ਵਰਕਰ ਨੇ, ਉਹਨਾਂ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਰਾ ਖਾਸ ਤੌਰ ਤੇ ਰਾਜਪੁਰਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਸਾਡੇ ਐਵੇਂ ਹੀ ਮਾਨਯੋਗ ਪ੍ਰਧਾਨ ਮੰਤਰੀ ਦੀ ਅਹ, ਅਹ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਐਵੇਂ ਹੀ ਦੇਸ਼ ਦੀ ਸੇਵਾ ਕਰਦੇ ਰਹਿਣ, ਤੇ ਤਾਂ ਕਿ ਹੋਰ ਸਾਡਾ ਅੱਜ ਜਿੱਥੇ ਦੇਸ਼ ਇੰਨਾ ਤਰੱਕੀ ਕਰ ਰਿਹਾ, ਹੋਰ ਜ਼ਿਆਦਾ ਤੱਕ ਅੱਗੇ ਤਰੱਕੀ ਤੇ ਜਾਵੇ।
ਸਤਾਈ ਦੇ ਇਲੈਕਸ਼ਨ ਕਿੱਥੇ ਦੇਖਦੇ ਹੋ ਪੰਜਾਬ ਵਾਸਤੇ? ਸਤਾਈ ਦੇ ਇਲੈਕਸ਼ਨਾਂ ਚ ਪੰਜਾਬ ਵਾਸਤੇ?
ਤੇ ਮੈਂ ਅੱਜ ਦਾਅਵੇ ਨਾਲ ਕਹਿ ਸਕਦਾ, ਲੋਕਾਂ ਨੂੰ ਹੁਣ ਸਮਝ ਆ ਆ ਗਈ ਹੈ ਵੀ ਅਗਰ ਪੰਜਾਬ ਦਾ ਕੋਈ ਵਿਕਾਸ ਕਰਾ ਸਕਦਾ ਹੈ ਜਾਂ ਦੇਸ਼ ਦਾ ਕੋਈ ਵਿਕਾਸ ਕਰਾ ਸਕਦਾ ਹੈ, ਤਾਂ ਉਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਕਾਸ ਕਰਾ ਸਕਦੇ ਹੈ, ਪੰਜਾਬ ਦੀ ਤਰੱਕੀ ਕਰਾ ਸਕਦੇ ਹੈ ਤੇ ਪੰਜਾਬ ਦਾ ਲਾ ਐਂਡ ਆਰਡਰ ਦੀ ਸਥਿਤੀ 'ਚ ਕੋਈ ਠੀਕ ਕਰ ਸਕਦਾ ਹੈ, ਨਸ਼ੇ ਨੂੰ ਖਤਮ ਕਰ ਸਕਦਾ ਹੈ, ਕੋਈ ਕਿਸਾਨਾਂ ਦਾ ਭਲਾ ਕਰ ਸਕਦਾ ਹੈ ਜਾਂ ਕੋਈ ਵੀ ਵਰਗ ਦਾ ਭਲਾ ਕਰ ਸਕਦਾ, ਉਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਸਕਦੇ ਨੇ।
ਸਤਾਈ ਚ ਦਾ ਬਣੇਗੀ ਸਰਕਾਰ ਆਪਣੀ, ਪੰਜਾਬ ਸਰਕਾਰ ਬਣੇਗੀ ਸਤਾਈ ਚ ਵੀ?
ਸਤਾਈ ਵਿੱਚ ਇੱਕ ਤਾਂ ਹੁੰਦਾ ਸੌ ਪਰਸੈਂਟ, ਇੱਕ ਇੱਕ ਹਜ਼ਾਰ ਇੱਕ ਪਰਸੈਂਟ ਸਤਾਈ ਵਿੱਚ ਪੰਜਾਬ ਵਿੱਚ ਭ- ਭਾਰਤੀ ਜਨਤਾ ਪਾਰਟੀ ਸਰਕਾਰ ਬਣਨ ਜਾ ਰਹੀ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜਿੰਦਾਬਾਦ।